جو تو ہمیں معلوم ہے کانگرس راج کی حقیقت بڑھ دل بہلانے کے لیے خیال اچھا جی میری بےنتی بھی سن لیو جی یہی گال کسے شاعر نے کسے ٹائم سے کہی سی کہ بربادے گلستہ کرنے کو ایک ہی الو کافی ہر شاک پہ او بیٹھا ہے ਅੰਜਾਮੇ ਗੁਲਸਤਾ ਕੀਆ ਹੋਗਾ ਮੈਂ ਤੇ ਬਸ ਇਹੀ ਗੱਲ ਕਹਿ ਸਕਦਾ ਇਹਨਾਂ ਵੱਲ ਮੇਰਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਨਹੀਂ ਦੇਣਗੇ ਜਵਾਬ ਮੈਂ ਲੈ ਕੇ ਮੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਵਾਂਗਾ ਉਸ ਗੱਲ ਨੂੰ ਮਦੇਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈੱਟਸ ਹੋਈਆਂ ਵਰਲਡ ਵਾਈਡ ਆਪਣੇ ਏਰੀਆ ਚ ਵੀ ਇਹੀ ਹੋਇਆ ਤੇ ਮੈਂ ਐਜ਼ ਅ ਮੈਂਬਰ ਆਫ ਪਾਰਲੀਮੈਂਟ 1 ਕਰੋੜ ਤੇ 18 ਲੱਖ ਰੁਪਇਆ ਤੇ 70 ਹਜ਼ਾਰ ਕੇ 40 ਹਜ਼ਾਰ ਰੁਪਇਆ ਦਿੱਤਾ ਸੀ ਉਹਦੇ ਵਾਸਤੇ ਉੰਤੂ ਤੁਸੀਂ ਵੇਖੋ ਐਸੇ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ ਜਦੋਂ ਟੈਂਡਰ ਪਿਆ ਟੈਂਡਰ ਆਇਆ 1 ਕਰੋੜ 10 ਲੱਖ ਦਾ ਸੋ ਤਕਰੀਬਨ 9 ਲੱਖ ਰੁਪਇਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਜੀ ਬਟ ਸਭ ਤੋਂ ਵੱਡੀ ਚੀਜ਼ ਉਹ ਦੇ ਵਿੱਚ ਇਹ ਸੀ ਆਕਸੀਜਨ ਦਾ ਜਿਹੜਾ ਪਲਾਂਟ ਲੱਗਿਆ ਸੀ ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ ਜਿਸ ਫਰਿਜ ਨੂੰ ਲੱਗਦਾ ਆਪਣੇ 에 ਕੰਡੀਸ਼ਨਰ ਜਿਹਨੂੰ ਸਟੇਬਲਾਈਜ਼ਰ ਐਂਡ ਸਟੇਬਲਾਈਜ਼ਰ ਦੀ ਡਾਕਟਰ ਸਾਹਿਬ ਟੋਟਲ ਕੀਮਤ 5 ਲੱਖ ਰੁਪਇਆ ਸੀ ਜਿਹੜਾ 9 ਲੱਖ ਮੇਰੇ ਪੈਸਿਆਂ ਚੋਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ بچਿਆ ਸੀ ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ ਇਹ ਨੂੰ ਡਸ ਕੀਤਾ ਜਾਵੇ ਜੀ ਉਹਨਾਂ ਨੂੰ ਸਰ ਅੱਛਾ ਚਲੋ ਤੁਹਾਨੂੰ ਕਰ ਲੈਨੇ ਗਾਲੀ ਮੋਕ ਕੇ ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ 9 ਲੱਖ ਚੋਂ ਵੀ 5 ਲੱਖ ਰੁਪਏ ਦੇ ਸਟੇਬਲਾਈਜ਼ਰ ਤੇ ਲੱਗਦਾ ਸੀ ਉਹ ਚੱਲ ਜਾਣਾ ਸੀ ਪਲਾਨ ਅਨਫੋਰਚਨਟਲੀ ਵੀ ਵੇਰ ਇਨ ਦੀ ਲਾਸਟ ਸਟੇਜ ਇਲੈਕਸ਼ਨ ਫਿਰ ਸਰਕਾਰ ਤੁਹਾਡੀ ਆ ਗਈ ਆਪਦੀ ਗਵਰਨਮੈਂਟ ਆ ਗਈ ਜੀ ਹੁਣ ਰਿਸਪੌਂਸਿਬਿਲਟੀ ਉਹਨੂੰ ਚਲਾਣ ਦੀ ਪਲੈਂਟ ਨੂੰ ਤੇ ਤੁਹਾਡੀ ਹੈ ਜੀ ਇਹ ਤੇ অনਗoing ਪ੍ਰੋਸੈਸ ਹੈ ਕੋਈ ਮੇਰੀ ਜਦੀ ਜਿਆਦਾ ਤੇ ਚੀਜ਼ ਹੈ ਨਹੀਂ ਸੀ ਅਨਫੋਰਚਨਟਲੀ ਆ 4 ਸਾਲ ਤਕਰੀਬਨ 4 ਸਾਲ ਹੋ ਚੁੱਕੇ ਮੇ 21 ਦੇ ਵੇਸੇ ਪੈਸੇ ਦਿੱਤੇ ਨੇ ਹੋਇਆ ਕੀ ਸਰ ਉਸ ਤੋਂ ਬਾਅਦ ਅੰਦਰੋਂ ਮਸ਼ੀਨਰੀ ਬਹੁਤ ਸਾਰੀ ਜਦੀ ਚੋਰੀ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ ਜਿਸ ਬਖਸ਼ਤਵਾਸੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਾਫ਼ ਹੈ ਉੱਥੇ ਚੌਕੀਦਾਰ ਨਾ ਹੋਣ ਕਰ ਮਸ਼ੀਨਰੀ ਚੋਰੀ ਹੋ ਗਈ ਸੋ 2.5 ਕਰੋੜ ਰੁਪਇਆ ਗਵਰਨਮੈਂਟ ਦਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਲੋਕਾਂ ਦੀ ਬਿਹਤਰੀ ਵਾਸਤੇ ਸਰ ਪੈਂਡ ਤੇ ਕਿਤਾ ਤੇ ਫੇਰ ਨਹੀਂ ਪਤਾ ਕਦੋਂ ਆਜੇ ਵੀ ਹੈਵ ਟੂ ਬੀ ਪ੍ਰਿਪੇਅਰਡ ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਇਹ ਚਲਾਇਆ ਜਾਏ ਇਹ ਇਹ ਤੁਹਾਡੀ ਸਹੀ ਚੀਜ਼ ਬਣ ਕੇ ਰਹਿਣੀ ਹੈ ਸਵਾਲ ਪੁੱਛਣਾ ਹੈ ਜੀ ਸਵਾਲ ਇਹੀ ਹੈ ਜੀ ਕਦੋਂ ਤੱਕ ਚਲਾ ਦੋਗੇ 4 ਸਾਲ ਤੇ ਗੁਜ਼ਰ ਚੁੱਕੇ ਜੀ ਉਹ ਤੇ ਜਵਾਬ deta ਉਹਨੇ ਮਾਰ ਤੱਕ ਚਲਾ ਦੇ ਉਹ ਮੈਨੂੰ ਤੁਹਾਡੇ ਵਾਲ ਤੇ ਇਹਨਾਂ ਵਾਲ ਦੋਨਾਂ ਵਾਲ ਧਿਆਨ ਕਰ ਮੇਰੇ ਵਾਲੀ ਧਿਆਨ ਕਰੋ ਜੀ ਚਲ ਮੈਂ ਤੁਹਾਡੇ ਵਾਲੀ ਕਰਨਾ ਇਹਨਾਂ ਵਾਲ ਮੇਰਾ ਹੀ ਨਹੀਂ ਕਿਉਂਕਿ ਮੇਰੇ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਨਹੀਂ ਦੇਣਗੇ ਜਵਾਬ ਮੈਂ ਲੈ ਕੇ ਮੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਵਾਂਗੇ ਜਵਾਬ ਅਹ ਦੇਖੋ ਇਹਨਾਂ ਦਾ ਜਿਹੜਾ ਸਵਾਲ ਬੜਾ ਵਾਜਬ ਹੈ ਫਰੀਦਕੋਟ ਵੀ ਲੱਗਿਆ ਸੀ ਇੱਕ ਉੱਥੇ ਵੀ ਇਹੀ ਬਿਮਾਰੀ ਪਈ ਸੀ ਤੋ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਉਹ ਮੈਂ ਸਵਾਲ ਨਹੀਂ ਪੁੱਛ ਸਕਦਾ ਫਰੀਦਕੋਟ ਵਾਲਾ ਵੀ ਚਲਵਾ ਦਿਆ ਜੇ ਮੈਨੂੰ ਲੱਗਦਾ ਉਹ ਚੱਲ ਪਿਆ ਹਾਂ ਜਿਸ ਕਿਸੇ ਵੀ ਕੁਤਾਈ ਸੀ ਮੰਤਰੀ ਜੀ ਉਹਦੇ ਨੂੰ ਫੇਸ਼ ਕੀਤਾ ਜਾਵੇ ਬਾਕੀ ਮੰਤਰੀ ਜੀ ਕੁਝ ਕਹਿਣਾ ਜਾਓ ਜੀ ਸਰ ਇਸ ਤਰ੍ਹਾਂ ਹੈਗਾ ਜੀ ਤੁਸੀਂ ਬੜੀ ਮੈਂ ਕਹੂੰਗਾ ਕਿ ਮਿਲੀਅਨ ਡਾਲਰ ਕੁਐਸਚਨ ਹੈ ਜੀ ਇਹ ਜਿਹੜਾ ਚੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ ਇਹੋ ਜੇ 41 ਹੈ ਜੀ ਇਹ ਜਿਹੜੇ 41 ਪਲਾਂਟ ਇਹਨਾਂ ਨੇ ਲਾਏ ਹਨ ਚ ਉਹ ਇਹ ਨਹੀਂ ਚੱਲਦੇ ਪਿਆ ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦਾ ਪਿਆ 41 ਹੈ ਇਹਦਾ ਕਾਰਨ ਕੀ ਹੈ ਸਰ ਇਹਦਾ ਵੈਸੇ ਜਿਹੜਾ ਬਾਜਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀਆ ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ ਪਹਿਲਾਂ ਇੱਕ ਮੁੱਖ ਮੰਤਰੀ ਫਿਰ ਦੂਜਾ ਮੁੱਖ ਮੰਤਰੀ ਅਸੀਂ ਤਾਂ ਹੁਣ ਚਲਾ ਰਹੇ ਹਾਂ ਇੱਕ ਮਹੀਨੇ ਦੇ ਵਿੱਚ ਚਲਾ ਦਾਂਗੇ ਸਰ ਸਰ ਗੱਲ ਇਹ ਹੈ ਵੀ ਇਹੋ ਜਿਹੇ ਚਿੱਟੇ ਹਾਥੀ ਬਹੁਤ ਹੈ ਜੀ ਪਹਿਲਾਂ ਸੂਧਾ ਕੇਂਦਰ ਸੀ ਉਹਦੇ ਵਿੱਚ ਅਸੀਂ ਮੱਲਾ ਕਰਣੇ ਕੋ ਬਣਾਏ ਆ ਹੁਣ ਇਹ ਜਿਹੜੇ ਇਹਨਾਂ ਦੇ 41 ਚਿੱਟੇ ਹਾਥੀ ਆ ਸਰ ਮੈਂ ਠੀਕ ਤੱਕ ਕਰਾ ਦੂੰਗਾ ਇਹੇ ਬਲਤ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਹੈ ਨਾ ਸਾਰੋ 94% ਹੈ 95% ਹੈ ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਹੈ ਨਾ ਜੀ ਉਹਦੇ ਚ 99% ਹੈ 100% ਹੈ ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੇਫਰ ਕਰ ਰਹੇ ਆ ਇਹ ਹੁਣ ਚਿੱਟੇ ਹਾਥੀ ਆ ਆਈ ਡੋਨਟ نو ਇਹਨਾਂ ਦਾ ਕੀ ਕਰਨਾ ਉਹ ਤਾਂ ਨਾ ਚਲਾਉਂਦੇ ਜੀ ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਹੈ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਆ ਅਸੀਂ ਆਕਸੀਜਨ ਮਿਲ ਰਹੀ ਆ ਸਰ ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਆ ਉੱਥੇ ਤਕਰੀਬਨ 86 ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ ਉਹ ਅਸੀਂ ਪ੍ਰੋਵਾਈਡ ਕਰ ਰਹੇ ਆ ਆਕਸੀਜਨ ਮਿਲ ਰਹੀ ਆ ਅਮਰੀਜਾਂ ਨੂੰ ਦਿੱਕਤ ਨਹੀਂ ਆਦੀ ਹੈ ਇਹ ਪਲਾਂਟਸ ਆ ਜਿਹੜੇ ਚਲਾਣੇ ਆ ਇਹ ਕੋਈ ਸਿਆਣੀ ਗੱਲ ਨਹੀਂ ਆ ਜੀ ਮੇਰੇ ਹਿਸਾਬ ਨਾਲ ਸਾਨੂੰ ਜਿਹੜੇ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਆ ਲਿਕੁਇਡ ਮੈਡੀਕਲ ਆਕਸੀਜਨ ਦੇ ਪਲਾਂਟ ਆ ਅਸੀਂ ਉਹ ਚਲਾ بڑے پائی ہے جی بہت تیربے کر رہے ہیں انہوں نے کہا تھا اے سارے میں ایک کو گل کہہ سکتا ہوں جی یوں تو ہمیں معلوم ہے زنت کی حقیقت یوں تو ہمیں معلوم ہے کانگرس راج کی حقیقت بڑھ دل بہلانے کے لیے خیال اچھا بھائی بھائی جی کلی بینتی بھی سن لیو جی یہی گل کسے شاعر نے کسے ٹائم تے کہی سی کہ بربادے گلستہ کرنے کو ایک ہی اللو کافی ہر شاپ پہ اللو بیٹھا ہے انجام گلستان کیا ہوگا میں تو پاس یہی گال کہہ سکنا جے سر پہلی دیکھو پنجاب ہیلتھ سسٹم میری سن لو پنجاب ہیلتھ سسٹم پیسے جدوں اسی دیتے نے خود پیسے منگے نے ہون آپا کہنے ہیں کہ اس پلانٹ دی لوڑی ہے نہیں جی یہ سو بڑا انفورشنیٹ بیان فرم دی ہیلتھ پلیسٹ آف دی سٹیٹ ہو جائے کوئی تھی تو آڑے اپنی ٹیکنیکل ٹیم تو اپنی پنجاب ہیلتھ کارپریشن دی ٹیم ਉਹ ਉਥੇ ਮੰਗੇ ਕਿ ਸਾਨੂੰ ਆਕਸੀਜਨ ਦਾ ਪਲਾਂਟ ਚਾਹੀਦਾ ਹੈ ਉਹਦੇ ਕਹਿੰਦੇ ਹੀ ਯਰ ਨਾ ਟੈਕਨੀਕਲ ਪੀਪਲ ਆਈ ਗੇਵ ਦ ਮਨੀ 41 ਪਲਾਂਟਸ ਲੱਗੇ ਤੁਸੀਂ ਕਹਿੰਦੇ ਹੋਣੇ ਦੀ ਲੋੜ ਹੀ ਹੈ ਨਹੀਂ ਫਿਰ ਤੇ ਬਾਕੀ ਯੂਨੀਵਰਸਿਟੀ ਕਾਲਜਸ ਹਸਪੀਟਲ ਸਾਰੇ ਬੰਦ ਕਰਦੀਏ ਐਂਡ ਇਹ ਪੈਸੇ ਦਿੱਤੇ ਗਏ ਨੇ ਸਰ ਮੇ ਆਫ 21 ਤੁਸੀਂ ਸਵਾਲ ਪੁੱਛੋ 4 ਮਹੀਨਿਆਂ ਤੋਂ ਬਾਅਦ ਤੇ ਗਵਰਨਮੈਂਟ ਹੀ ਚਲੀ ਚਲੀ ਤੁਸੀਂ ਸਵਾਲ ਪੁੱਛੋ ਜੀ ਸਵਾਲ ਪੁੱਛੋ ਸਵਾਲ ਤੇ ਇਹੀ ਹੈ ਜੀ ਕਿ ਤੁਮ ਆਪਾਂ ਨਿਬੇੜੀਏ ਇਹੋ ਸ਼ੈਰੀ ਵਿੱਚ ਜਵਾਬ ਨਾ ਦਈਏ ਤੁਸੀਂ ਬਹੁਤ ਕੁਝ ਅੱਗੇ ਵੀ ਪਰੋਟ ਮੰਤਰੀ ਜੀ ਮਟਰੀ ਕੀ ਕਰੇਗਾ ਡਾਕਟਰ ਖੁੱਲ ਜਾਏਗਾ ਜੀ ਮਾਰਚ ਦੇ ਮਹੀਨੇ ਵਿੱਚ ਇਹਨਾਂ ਦਾ ਪਲਾਨ ਚਲਾਵਾਂਗੇ ਜੀ डन ਜੀ डन डन थैंक यू थैंक यू